ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ, ਪੰਜਾਬ ਪੁਲਿਸ ਦਾ ਨੋਟੀਫਿਕੇਸ਼ਨ ਜਿਹੜਾ ਆਊਟ ਹੋ ਚੁੱਕਿਆ ਤੇ 2024 ਵਾਲੀ ਭਰਤੀ ਦਾ ਰਿਜ਼ਲਟ ਤੁਹਾਨੂੰ ਪਤਾ ਹੀ ਆਪਣਾ ਹਨਾ ਵੀ ਨੰਬਰ 1 ਹੀ ਸੀਗਾ ਕਿ ਫਿਜ਼ੀਕਲ ਆਪਾਂ ਪਾਸ ਕਰਾਇਆ 56 ਜਾਣਿਆਂ ਨੂੰ, ਜਿਹੜੇ ਕਿ ਮੇਰੇ ਕੋਲੇ ਆ ਕੇ ਜਿਨ੍ਹਾਂ ਨੇ ਪ੍ਰੈਕਟਿਸ ਕੀਤੀ, ਜਿਨ੍ਹਾਂ ਨੇ 20 ਮੁੰਡੇ ਤੇ 36 ਕੁੜੀਆਂ ਸੀ। ਮੁੰਡੇ ਘੱਟ ਤਾਂ ਸੀ ਕਿਉਂਕਿ ਮੁੰਡਿਆਂ ਦਾ ਇੱਥੇ ਰਹਿਣ ਦਾ ਉਨਾ ਪ੍ਰਬੰਧ ਨਹੀਂ ਹੋਇਆ ਸੀ ਆਪਣੇ ਤੋਂ, ਇਸ ਵਾਰ ਕਰਾਂਗੇ। ਤੇ ਕੁੜੀਆਂ ਦਾ ਪ੍ਰਬੰਧ ਜਿਹੜਾ ਪੂਰਾ ਹੋ ਗਿਆ ਸੀਗਾ ਤੇ ਇਸ ਲਈ ਕੁੜੀਆਂ ਜ਼ਿਆਦਾ ਸੀ ਆਪਣੇ ਕੋਲ, ਤੇ ਉਹਨਾਂ ਨੂੰ ਆਪਾਂ ਪ੍ਰੈਕਟਿਸ ਵਧੀਆ ਕਰਾਈ ਤੇ 36 ਕੁੜੀਆਂ ਪਾਸ ਕਰਵਾਈਆਂ ਸੀ ਆਪਾਂ। 40-45 ਦੇ ਲਗਭਗ ਸੀਗੀਆਂ ਕੁੜੀਆਂ। ਤੇ ਬਾਕੀ ਤੁਸੀਂ ਸਾਈਡ ਤੇ ਵੀਡੀਓ ਵੀ ਦੇਖ ਸਕਦੇ ਆ, ਪ੍ਰੂਫ ਵੀ ਆਪਾਂ ਨਾਲ ਦਵਾਂਗੇ। ਤੇ ਹੁਣ ਆਪਣੀਆਂ ਵੀਡੀਓ ਵੀ ਆਪਣੀਆਂ ਜਿਹੜੀਆਂ ਆਪਾਂ ਰਿਪੀਟ ਕਰਾਂਗੇ ਦੁਬਾਰਾ ਨਾਲ ਪ੍ਰੂਫ ਦੇ ਕੇ ਵੀ ਆਹ ਕੁੜੀ ਜਾਂ ਮੁੰਡੇ ਨੇ ਪ੍ਰੈਕਟਿਸ ਵੀ ਆਪਣੇ ਕੋਲੇ ਕੀਤੀ, ਪ੍ਰੈਕਟਿਸ ਕਰਦਾ ਵੀ ਗਰਾਊਂਡ 'ਚ ਵਿਖਾਵਾਂਗੇ ਤੇ ਫਿਜ਼ੀਕਲ ਫਿੱਟ ਦਾ ਪ੍ਰੂਫ ਵੀ ਦਵਾਂਗੇ। ਤੇ ਹੁਣ ਅੱਜ ਆਪਾਂ ਗੱਲ ਕਰਦੇ ਆ ਤੁਹਾਡੇ ਮੁੰਡੇ ਕੁੜੀਆਂ ਜਿਨ੍ਹਾਂ ਦੇ ਜੰਪ ਅੜਦੇ ਆ ਹਨਾ, ਜਿਨ੍ਹਾਂ ਦਾ ਵੀ ਜੰਪ 'ਚ ਫਲੋ ਨਹੀਂ ਬਣਦਾਗਾ, ਵੀ ਜੰਪ ਨਹੀਂ ਲੱਗਦੇਗੇ, ਤੇ ਉਹਦੇ ਲਈ ਆਪਾਂ ਤੁਹਾਨੂੰ ਅੱਜ ਇੱਕ ਐਕਸਰਸਾਈਜ਼ ਦੱਸਾਂਗੇ ਵੀ ਜਿਹੜੀ ਤੁਸੀਂ ਹੁਣੇ ਤੋਂ ਸਿੱਖਣੀ ਜਾਂ ਸਟਾਰਟ ਕਰਨੀ ਸ਼ੁਰੂ ਕਰ ਦੇਣੀ ਆ, ਵੀ ਜਿਹਦੇ ਨਾਲ ਕਿ ਉਹ ਐਕਸਰਸਾਈਜ਼ ਤੋਂ ਬਾਅਦ ਸਾਰੀਆਂ ਐਕਸਰਸਾਈਜ਼ਾਂ ਹੋ ਜਾਣਗੀਆਂ ਤੇ ਉਹਦੇ ਨਾਲ ਹੀ ਬਾਡੀ 'ਚ ਫਲੋ ਆਉਣਾਗਾ ਤੁਹਾਡਾ, ਠੀਕ ਆ। ਤੇ ਉਹਦੇ ਨਾਲ ਜਿਹੜਾ ਜੰਪ 70% ਜਿਹੜਾ ਜੰਪ ਉਹਦੇ ਨਾਲ ਹੀ ਲੱਗਣਾਗਾ। ਤੇ ਆਜੋ ਤੁਹਾਨੂੰ ਆਪਾਂ ਹੁਣ ਅੱਜ ਫਿਰ ਦਿਖਾਈਏ ਉਹ ਐਕਸਰਸਾਈਜ਼। ਹਾਂਜੀ ਦੋਸਤੋ, ਉਹ ਐਕਸਰਸਾਈਜ਼ ਜਿਹੜੀ ਹੈਗੀ ਆ ਆਹ ਜਿਹੜੀ ਬੇਸਿਕ ਜੀ, ਜਿੰਨੀਆਂ ਵੀ ਕੁੜੀਆਂ ਨੂੰ ਆਪਾਂ ਪਾਸ ਕਰਾਇਆ ਸਾਰੀਆਂ ਨੂੰ ਇਹੀ ਕਰਵਾਈ ਸੀ ਪਹਿਲਾਂ। ਤੇ ਇਹ ਹੁਣ ਤੁਹਾਨੂੰ ਮੈਂ ਪਹਿਲਾਂ ਜਮਾਂ ਸਹੀ ਕਰਕੇ ਵਿਖਾਉਣਾ, ਫਿਰ ਤੁਹਾਨੂੰ ਸਿਖਾਊਂਗਾ ਹੀ, ਫਿਰ ਇਹਦੇ ਫਾਇਦੇ ਵੀ ਦੱਸੂੰਗਾ। ਇਹ ਹੈਗੀ ਐਕਸਰਸਾਈਜ਼। ਫਿਰ ਇੱਧਰ ਵੀ ਇਹ ਜਿਹੜੀ ਤੁਸੀਂ ਸਿੱਖਣੀ ਆ ਸਭ ਤੋਂ ਪਹਿਲਾਂ, ਇਹ ਜਦੋਂ ਹੋਣ ਲੱਗ ਗਈ ਸਮਝ ਲਓ ਤੁਸੀਂ ਤਿਆਰ ਆ 80, 70, 80% ਜੰਪ ਲਈ। ਤੇ ਹੁਣ ਇਹ ਜਿਵੇਂ ਮੈਂ ਕਰਕੇ ਵਿਖਾਤੀ ਤੁਹਾਨੂੰ ਹਨਾ, ਐ ਤਾਂ ਕੋਈ ਕਰਕੇ ਵਿਖਾ ਦੂੰਗਾ ਵੀ ਕਰੋ ਐ, ਪਰ ਮੈਨੂੰ ਪਤਾ ਹੈ ਜਿੰਨੀ ਦੇਖਣ ਨੂੰ ਸੌਖੀ ਲੱਗ ਰਹੀ ਆ, ਬਹੁਤ ਜਣਿਆਂ ਤੋਂ ਇਹ ਹੋਣੀ ਨਹੀਂ, ਕਈ ਕਰ ਵੀ ਲੈਣਗੇ ਪਹਿਲੀ ਵਾਰ 'ਚ। ਹਾਂਜੀ, ਹੁਣ ਇਹਦੇ ਫਾਇਦੇ ਮੈਂ ਤੁਹਾਨੂੰ ਦੱਸਦਾ, ਫਾਇਦੇ ਕੀ ਆ ਇਹਦੇ। ਜਿਵੇਂ ਆਪਾਂ ਹੁਣ ਐ ਕਰ ਰਹੇ ਹਾਂ ਹਨਾ, ਇੱਕ ਤਾਂ ਆਪਣੀ ਜਿਹੜੀ ਕਾਫ ਮਸਲ ਯਾਨੀ ਕਿ ਪਿੰਜਣੀ ਹੈ ਨਾ, ਪਿੰਜਣੀ 'ਚ ਪਾਵਰ ਆਉਂਦੀ ਆ, ਕਿਉਂਕਿ ਰੇਸ ਜੰਪ ਆ ਨਾ ਜਿਹੜਾ, ਉਹ ਪੱਟਾਂ ਦੇ ਜ਼ੋਰ ਤੇ ਨਹੀਂ ਲੱਗਦਾ, ਉਹ ਜਾਂ ਜ਼ਿਆਦਾ ਜ਼ੋਰ ਪਿੰਜਣੀ ਦਾ ਲੱਗਦਾ, ਆਪਣੇ ਆਹ ਮਸਲਾਂ ਦਾ ਲੱਗਦਾ ਗਾ। ਇਸ ਲਈ ਇਹ ਐਕਸਰਸਾਈਜ਼ 'ਚ ਆਪਾਂ ਇਹਨਾਂ ਨੂੰ ਟ੍ਰੇਨਡ ਕਰਦੇ ਜਦੋਂ ਐ ਕਰਦੇ ਆ, ਹਰ ਐਕਸਰਸਾਈਜ਼ 'ਚ ਇਹੀ ਹੁੰਦਾ ਗਾ ਵੀ ਇਹ ਆਪਣਾ ਜਿਹੜਾ ਨਾ ਆਹ ਮਸਲ ਸਪਰਿੰਗ ਵਾਂਗੂ ਕੰਮ ਕਰਨ ਲੱਗ ਪੈਂਦਾ ਫਿਰ। ਤਾਂ ਕਰਕੇ ਇੱਕ ਫਾਇਦਾ ਇਹਦਾ ਇਹ ਆ, ਐਕਸਰਸਾਈਜ਼ ਦਾ ਫਾਇਦਾ ਇੱਕ ਇਹ ਆ ਵੀ ਆਹ ਮਸਲ ਟ੍ਰੇਨਡ ਹੁੰਦਾ ਇਹਦੇ ਨਾਲ। ਦੂਜਾ, ਜਦੋਂ ਆਪਾਂ ਐ ਗੋਡਾ ਉੱਤੇ ਚੱਕਦੇ ਆ ਤਾਂ ਫਲੈਕਸੀਬਿਲਟੀ ਵੀ ਬਣਦੀ ਆ ਆਪਣੀ ਬਾਡੀ 'ਚ। ਤੇ ਤੀਜੀ ਗੱਲ ਜਿਹੜੀ ਵੇਖੋ, ਗੋਡਾ ਦੋਨਾਂ ਜੰਪਾਂ 'ਚ ਆਪਣੇ ਅੱਗੇ ਹੀ ਰਹਿੰਦੇ ਆ। ਹਾਈ ਜੰਪ 'ਚ ਵੀ ਐਂ ਹੀ ਰਹੂਗਾ ਗੋਡਾ, ਠੀਕ ਆ, ਫਿਰ ਮੁੜਨਾ ਸੌਖਾ ਹੋ ਜਾਂਦਾ ਹਾਈ ਜੰਪ 'ਚ। ਤੇ ਲੌਂਗ 'ਚ ਵੀ ਜਦੋਂ ਆਪਾਂ ਟੇਕ ਆਫ ਲੈਂਦੇ ਆ, ਉਸ ਤੋਂ ਬਾਅਦ ਜੇ ਤੁਹਾਡਾ ਗੋਡਾ ਆਟੋਮੈਟਿਕ ਇੱਥੇ ਗਿਆ ਚਲਾ ਤਾਂ ਜੰਪ ਤੁਹਾਡਾ ਕਲੀਅਰ ਆ। ਤੇ ਇਸ ਲਈ ਇਹ ਐਕਸਰਸਾਈਜ਼ ਜਿਹੜੀ ਬਹੁਤ ਜ਼ਰੂਰੀ ਆ ਸਿੱਖਣੀ ਤੁਹਾਡੇ ਲਈ। ਇਹ ਹੁਣ ਸਿੱਖਣੀ ਆਪਾਂ ਕਿਵੇਂ ਆ? ਹੁਣ ਜੇ ਤੁਹਾਨੂੰ ਆਪਾਂ ਐਕਸਰਸਾਈਜ਼ ਵੀ ਦੱਸਤੀ ਕਿਵੇਂ ਕਰਨੀ, ਉਹਦੇ ਫਾਇਦੇ ਵੀ ਦੱਸਤੇ, ਤੇ ਹੁਣ ਤੁਹਾਨੂੰ ਆਪਾਂ ਦੱਸਦੇ ਸਿੱਖਣੀ ਕਿਵੇਂ ਆ, ਹਨਾ। ਪਹਿਲਾਂ ਤੁਸੀਂ ਸਿੱਧੀ ਨਹੀਂ ਉਵੇਂ ਟਰਾਈ ਕਰਨੀ ਗੀ, ਪਹਿਲਾਂ ਤੁਸੀਂ ਵੇਖਣਾ ਬਈ ਹਾਂ ਇਹਦੇ 'ਚ ਹੋਇਆ ਕੀ ਆ, ਕਿਉਂਕਿ ਹਰੇਕ ਨਹੀਂ ਐ ਸਿੱਧੀ ਸਿੱਖ ਸਕਦਾ ਗਾ। ਉਹਨੂੰ ਪਹਿਲਾਂ ਆਪਾਂ ਜਮਾਂ ਬੇਸਿਕ ਤੋਂ ਸਿਖਾਵਾਂਗੇ। ਕੁਛ ਨਹੀਂ, ਪਹਿਲਾਂ ਆਪਾਂ ਸੱਜੇ ਪੰਜੇ ਤੇ ਥੋੜ੍ਹਾ ਜਿਹਾ ਜੰਪ ਲੈਣਾ ਤੇ ਆਹ ਜਿਹੜੀ ਲੱਤ ਇਹ ਰੱਖਣੀ ਹੈ ਅੱਗੇ, ਐ ਸੱਜੇ ਤੇ ਜੰਪ ਲਿਆ ਅੱਗੇ, ਫਿਰ ਖੱਬਾ ਰੱਖਿਆ ਥੱਲੇ ਅੱਗੇ, ਫਿਰ ਸੱਜੇ ਤੇ ਜੰਪ, ਫਿਰ ਖੱਬੇ ਤੇ ਜੰਪ। ਤੇ ਜਦੋਂ ਜੰਪ ਲੈਣਾ, ਆਹ ਲੱਤ ਜਿਹੜੀ ਥੋੜ੍ਹੀ ਜਿਹੀ ਮੋੜਨੀ ਆ ਹਵਾ 'ਚ, ਫਿਰ ਇਹਨੂੰ ਰੱਖਦਿਆਂ ਸਾਰ ਹੀ ਫਿਰ ਇਹਦੇ ਤੇ ਜੰਪ, ਇਹਦੇ ਤੇ ਜੰਪ। ਜਦੋਂ ਨਾਲ ਦੀ ਨਾਲ ਥੱਲੇ ਰੱਖੀ, ਉਹਦੇ ਨਾਲ ਦੀ ਨਾਲ ਉਹਦੇ ਤੇ ਜੰਪ। ਸੱਜੀ ਰੱਖੀ ਗਈ, ਸੱਜੀ ਤੇ ਜੰਪ, ਖੱਬੀ ਰੱਖੀ ਗਈ, ਖੱਬੀ ਤੇ ਜੰਪ। ਫੇਰ ਤੁਸੀਂ ਲਗਾਤਾਰ ਕਰਕੇ ਦੇਖੋ, ਸੱਜੇ ਤੇ ਜੰਪ, ਖੱਬੇ ਤੇ ਜੰਪ, ਸੱਜੇ ਤੇ ਜੰਪ, ਖੱਬੇ ਤੇ ਜੰਪ। ਨਾਲ ਨਾਲ ਜਦੋਂ ਜੰਪ ਲਿਆ ਇਹਦੇ ਤੇ, ਇਹਨੂੰ ਥੋੜ੍ਹਾ ਜਿਹਾ ਅੱਗੇ ਜੰਪ ਲੈਣਾ ਆਪਾਂ, ਐ ਨੂੰ ਸਾਈਡ ਵੱਲ ਨੂੰ ਜਾਣਾ, ਐ ਕਰਕੇ ਜੰਪ ਲਿਆ, ਖੱਬੀ ਰੱਖ ਦੋ, ਫੇਰ ਜੰਪ ਲਿਆ, ਖੱਬੀ, ਸੱਜੀ, ਖੱਬੀ, ਐ ਜੰਪ ਲੈਂਦੇ ਸਾਈਡ ਨੂੰ ਜਾਣਾ। ਫਿਰ ਇਧਰੋਂ ਐ ਨੂੰ। ਤੇ ਫਿਰ ਉਸ ਤੋਂ ਬਾਅਦ ਤੁਸੀਂ ਰੱਖ ਸਕਦੇ, ਜਿਵੇਂ ਮੈਂ ਹਡਲਾਂ ਰੱਖੀਆਂ, ਇੱਟਾਂ ਰੱਖ ਲਓ। ਆਪਾਂ ਸੱਜੇ ਪਾਸੇ ਸ਼ੁਰੂ ਕਰਦੇ ਹਾਂ। ਹਰੇਕ ਹਡਲ ਦੇ ਉੱਤੋਂ ਦੀ ਦੋਨੇ ਲੱਤਾਂ ਲੰਘਣਗੀਆਂ, ਪਰ ਲੰਘਣਗੀਆਂ ਕਿਵੇਂ ਤੁਹਾਨੂੰ ਦੱਸਿਆ ਹੀ ਆ। ਪਹਿਲਾਂ ਜੰਪ ਆਪਾਂ ਖੱਬੇ ਤੇ ਲਾਵਾਂਗੇ। ਜੰਪ ਲਿਆ, ਆ ਲੰਘਾਤੀ ਲੱਤ, ਰੱਖਤੀ, ਰੱਖਣ ਸਾਰ ਹੀ ਫਿਰ ਇਹਦੇ ਤੇ ਜੰਪ ਤੇ ਆਹ ਲੱਤ ਲੰਘਾਉਣੀ ਹੈ। Jump, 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 jump. ਗਲਤੀ ਇਹ ਹੁੰਦੀ ਆ ਵੀ ਤੁਸੀਂ ਕੀ ਕਰੋਗੇ, ਐ ਲੰਘਾਉਣ ਤੋਂ ਬਾਅਦ ਸਿੱਧਾ ਅਗਲੀ ਤੇ ਜਾ ਵੜਦੇ। ਐ ਨਹੀਂ ਜਾਣਾ। ਪਹਿਲਾਂ ਆਹ ਲੱਤ ਲੰਘਾਈ, ਫਿਰ ਆਹ, ਥੱਲੋਂ ਜੰਪ, ਖੱਬੇ ਤੇ ਜੰਪ, ਲੰਘਾਤੀ ਲੱਤ, ਫਿਰ ਸੱਜੇ ਤੇ ਲੰਘਾਤੀ ਲੱਤ, ਖੱਬੇ ਤੇ ਸੱਜੇ ਤੇ, ਖੱਬੇ ਤੇ ਸੱਜੇ ਤੇ। ਉਸ ਤੋਂ ਬਾਅਦ ਫਿਰ ਲਗਾਤਾਰ ਕਰਕੇ ਦੇਖੋ ਤੁਸੀਂ ਥੋੜ੍ਹਾ ਫਲੋ ਚ ਆ ਕੇ। ਜਿਹੜਾ ਗੋਡਾ ਹਮੇਸ਼ਾ ਉਹ ਇੱਥੇ ਹੀ ਰਹਿਣਾ ਚਾਹੀਦਾ, ਐ ਨਹੀਂ ਪੈਰ ਕਰਨਾ ਗਾ, ਫਿਰ ਤੁਹਾਡੀ ਆਦਤ ਜੰਪਾਂ ਵੇਲੇ ਵੀ ਐ ਬਣ ਜੂਗੀ। ਪੈਰ ਹਮੇਸ਼ਾ ਇੱਥੇ ਰੱਖਣ ਦੀ ਆਦਤ ਬਣਾਉਣੀ ਆ ਆਪਾਂ। ਇਹ ਆਦਤ ਬਣਾਉਣ ਵਾਸਤੇ ਹੀ ਆਪਾਂ ਇਹ ਐਕਸਰਸਾਈਜ਼ ਕਰ ਰਹੇ ਆ, ਕਿਉਂਕਿ ਜੇ ਗੋਡਾ ਇੱਥੇ ਰਹੂਗਾ, ਤੁਹਾਡੀ ਸਪ੍ਰਿੰਟ ਵੀ ਵਧੀਆ ਬਣੂਗੀ ਤੇ ਤੁਹਾਡਾ ਜਿਹੜਾ ਹਾਈ ਜੰਪ ਵਾਲਾ ਐਕਸ਼ਨ ਤੇ ਲੌਂਗ ਜੰਪ ਵਾਲਾ ਜਮਾਂ ਵਧੀਆ ਰਹੂਗਾ, ਕਿਉਂਕਿ ਦੋਨਾਂ 'ਚ ਗੋਡੇ ਐਂ ਹੀ ਚਾਹੀਦੇ ਆ, ਹਾਈ ਜੰਪ 'ਚ ਵੀ ਐ ਤੇ ਲੌਂਗ 'ਚ ਵੀ ਟੇਕ ਆਫ ਐਂ ਹੀ ਚਾਹੀਦਾ। ਇਸ ਲਈ ਇੱਥੇ ਰੱਖਣੀ ਲੱਤ ਆਪਦੀ, ਆਪ ਪਿੱਛੇ ਰਹਿਣਾਗਾ, ਐ ਨਹੀਂ ਉੱਤੇ ਨਹੀਂ ਚੜ੍ਹਨਾ। ਉੱਤੇ ਚੜ੍ਹੋਗੇ ਤਾਂ ਇੱਥੇ ਰੱਖੋਗੇ, ਪਿੱਛੇ ਰਹਿਣਾ। ਹੌਲੀ ਹੌਲੀ ਇਹਨੂੰ ਫਲੋ 'ਚ ਲੈ ਕੇ ਆਉਣਾ ਪਹਿਲਾਂ ਛੋਟੇ ਤੇ। ਜਦੋਂ ਇਹ ਫਲੋ ਆਉਣ ਲੱਗ ਗਿਆ ਤੁਹਾਡੀ ਬਾਡੀ ਦੇ ਵਿੱਚ, ਉਦੋਂ ਸਮਝ ਲਓ ਤੁਹਾਡਾ ਦਿਮਾਗ ਜਿਹੜਾ ਤੁਹਾਡੀਆਂ ਲੱਤਾਂ ਨੂੰ ਕੰਟਰੋਲ ਕਰਨ ਲੱਗ ਗਿਆ, ਵੀ ਮਾਈਂਡ ਦਾ ਜਿਹੜਾ ਮਸਲ ਨਾਲ ਕਨੈਕਸ਼ਨ ਬਣ ਗਿਆ। ਫਿਰ ਉਦੋਂ ਜਿਵੇਂ ਤੁਸੀਂ ਹਾਈ ਜੰਪ ਕੋਲੇ ਜਾ ਰਹੇ ਆ ਭੱਜ ਕੇ, ਜਦੋਂ ਐਕਸਰਸਾਈਜ਼ ਹੋਣ ਲੱਗ ਗਈ, ਇਹਦਾ ਫਾਇਦਾ ਕੀ ਹੋਊਗਾ? ਹਾਈ ਜੰਪ ਕੋਲੇ ਤੁਸੀਂ ਗਏ, ਜਦੋਂ ਤੁਸੀਂ ਟੇਕ ਆਫ ਲਾਉਂਗੇ ਤਾਂ ਆਟੋਮੈਟਿਕ ਜਿਵੇਂ ਤੁਹਾਡਾ ਦਿਮਾਗ ਸਿਗਨਲ ਭੇਜੂਗਾ ਲੱਤ ਨੂੰ ਤੇ ਇਹ ਲੱਤ ਜਿਹੜੀ ਫੋਲਡ ਹੋ ਜਾਊਗੀ ਐਂ ਕਰਕੇ, ਜਦੋਂ ਜਮਾ ਕੋਲੇ ਪਹੁੰਚ ਗਏ। ਐਂ ਹੀ ਫਿਰ ਜਿਹੜਾ ਇਹ ਐਕਸਰਸਾਈਜ਼ ਕਰ ਕਰਕੇ ਦਿਮਾਗ ਦਾ ਕਨੈਕਸ਼ਨ ਲੱਤਾਂ ਨਾਲ ਜੁੜਦਾ ਤੇ ਤੁਹਾਡਾ ਜਿਹੜਾ ਜੰਪ ਫਿਰ ਐਂ ਲੱਗਦਾ ਗਾ। ਤੇ ਤਾਂ ਕਰਕੇ ਆਪਾਂ ਇਹ ਐਕਸਰਸਾਈਜ਼ ਹਰ ਇੱਕ ਨੂੰ ਕਰਾਉਂਦੇ ਹੁੰਦੇ ਆ। ਫਿਰ ਉਸ ਤੋਂ ਬਾਅਦ ਤੁਸੀਂ ਆਹ ਲੈਵਲ ਤੇ ਜਾਣਾ। ਆ ਜਾ ਬਾਈ। ਉਸ ਤੋਂ ਬਾਅਦ ਲੈਵਲ ਤੇ ਜਾਣਾ। ਇਹ ਨਹੀਂ ਹੁਣ ਮੈਨੂੰ ਪਤਾ ਵੀ ਤੁਸੀਂ ਕਿਵੇਂ ਕਰੋਗੇ ਇਹਦਾ ਜੁਗਾੜ, ਆਪਦਾ ਦਿਮਾਗ ਲਾ ਕੇ ਤੁਸੀਂ ਇੰਨੀ ਕੁ ਉੱਚੀ ਹਾਈਟ ਬਣਾਉਣੀ ਆ, ਜਿਵੇਂ ਮਰਜ਼ੀ ਬਣਾਓ ਜੀ, ਆਹ ਚਾਰ ਕੁ ਹਰਡਲਾਂ ਹੀ ਬਹੁਤ ਆ। ਤੇ ਵਧੀਆ ਜੀ, ਉਹੀ ਬਸ ਗੋਡਾ ਇੱਥੇ ਰਹਿਣਾ ਚਾਹੀਦਾ ਤੇ ਮੂੰਹ ਵੱਲ ਨੂੰ। ਬਸ ਇਹ ਫਲੋ ਜਦੋਂ ਬਣਨ ਲੱਗ ਗਿਆ, ਤੁਹਾਡੇ ਜੰਪ 90% ਲੱਗਣ ਲੱਗ ਜਾਣਗੇ, ਹਾਈ ਤਾਂ ਪੱਕਾ ਹੀ ਲੱਗੂਗਾ। ਇਹ ਹੈਗਾ ਜੀ ਆਪਣਾ ਤਰੀਕਾ ਜਿਹੜਾ ਸਿਖਾਉਣ ਦਾ, ਐਕਸਰਸਾਈਜ਼ ਦਾ, ਟ੍ਰੇਨਿੰਗ ਦੇਣ ਦਾ। ਇਹ ਹੈਗਾ ਹੁਣ ਇਹ ਵੀਡੀਓ ਦੇ ਵਿੱਚ ਹੈਗਾ ਆਪਣਾ ਵੀ 1% ਲਾ ਲਓ, ਕਿਉਂਕਿ ਜਿਹੜਾ ਫਿਰ ਮੇਰੇ ਨਾਲ ਰੋਜ਼ ਜਿਹਨੂੰ ਮੈਂ ਦੱਸੂਗਾ ਜਾਂ ਰੋਜ਼ ਜਿਹੜਾ ਕੋਈ ਆਫਲਾਈਨ ਕਰੂੰਗਾ, ਉਹ 100% ਫਿਰ ਤੁਹਾਨੂੰ ਪਤਾ ਹੀ ਕਿਵੇਂ। ਇਹ ਇੱਕ ਐਕਸਰਸਾਈਜ਼ ਆ, ਇਹਦੇ ਵਰਗੀਆਂ ਹੋਰ ਬਹੁਤ। ਫਿਰ ਟਾਈਮ ਤੇ ਕਿਸੇ ਦੀ ਕੋਈ ਵੀ ਕਮੀ ਦੇਖ ਕੇ ਨਾਲ ਦੀ ਨਾਲ ਉਹਨੂੰ ਸੁਧਾਰਿਆ ਜਾਂਦਾ। ਤੇ ਇਹ ਐਕਸਰਸਾਈਜ਼ ਤੁਸੀਂ ਸਿੱਖਣੀ ਆ ਤੇ ਆਪਣੀ ਆਨਲਾਈਨ ਤੇ ਆਫਲਾਈਨ ਟ੍ਰੇਨਿੰਗ ਸਟਾਰਟ ਆ।